ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਤੁਹਾਨੂੰ ਗੋਭੀ ਦੇ ਬਾਰੇ ਇੱਕ ਨਵੀਂ ਜਾਣਕਾਰੀ ਦੱਸਾਂਗੇ। ਜੇ ਤੁਸੀਂ ਅੱਜ ਸਾਡੇ ਚੈਨਲ 'ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਤੱਕ ਨਵੀਂ ਨਵੀਂ ਜਾਣਕਾਰੀ ਪਹੁੰਚ ਸਕੇ। ਇਸ ਗੋਭੀ ਨੂੰ ਅੱਜ ਤੋਂ 8-10 ਦਿਨ ਪਹਿਲਾਂ ਲਾਇਆ ਸੀਗਾ ਜੀ, ਅਤੇ ਅਸੀਂ ਲਾਇਆ ਪਾਣੀ ਛੱਡ ਕੇ ਹੈ ਜੀ, ਕਿਉਂਕਿ ਸੁੱਕੇ ਦੇ ਵਿੱਚ ਪੌਦਾ ਗਿਰਨ ਲੱਗ ਜਾਂਦਾ ਹੈ ਥੱਲੇ, ਤਾਂ ਕਿ ਜਿਹੜਾ ਪਾਣੀ ਦੇ ਵਿੱਚ ਲਾਇਆ ਜਾਂਦਾ ਪੌਦਾ ਉਹ ਇੱਕਦਮ ਜੜ੍ਹ ਫਕੜ ਜਾਂਦਾ ਹੈ ਅਤੇ ਦੂਜੀ ਗੱਲ ਗਿਰੇਗਾ ਨਹੀਂ। ਅਤੇ ਕਾਫੀ ਵੀਰਾਂ ਦੇ ਕਮੈਂਟ ਆਏ ਸੀਗੇ ਕਿ ਗੋਭੀ ਦੋਨੋਂ ਸਾਈਡ ਵੀ ਲਾ ਸਕਦੇ ਹਾਂ, ਪਰ ਦੋਨੋਂ ਸਾਈਡ ਸਾਡਾ ਲਾਣੇ ਦਾ ਨੁਕਸਾਨ ਇਹ ਹੋਏਗਾ। ਦੇਖੋ, ਦੋਨੋਂ ਸਾਈਡ ਲਾਵਾਂਗੇ ਆਪਾਂ ਤਾਂ ਇਹਦਾ ਫੁੱਲ ਅਤੇ ਫਲ ਕਾਫੀ ਵੱਡਾ ਹੋ ਜਾਂਦਾ ਹੈ ਇਸ ਟਾਈਮ ਦੀ ਗੋਭੀ ਦਾ ਲਾਏ ਹੋਏ ਦਾ। ਇਸ ਕਾਰਨ ਅਸੀਂ ਦੋਨੋਂ ਸਾਈਡ ਨਹੀਂ ਲਾਈ। ਅਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਇਸ ਸਾਈਡ ਕਿਉਂ ਲਾਈ ਹੈ ਗੋਭੀ ਇੱਕ ਸਾਈਡ, ਕਿਉਂਕਿ ਇਸ ਦੇ ਉੱਤੇ ਨਾ ਆਪਾਂ ਸੂਰਜ ਦੇਖੋ, ਤੁਹਾਨੂੰ ਦਿਖਾਉਂਦਾ ਮੈਂ, ਸੂਰਜ ਇਸ ਸਾਈਡ ਤੋਂ ਚੜ੍ਹਦਾ ਹੈ ਸਾਡੇ, ਅਤੇ ਇਸ ਸਾਈਡ ਤੋਂ ਲਾਣੇ ਦਾ ਇਹ ਫਾਇਦਾ ਹੋਇਆ ਕਿ ਪਹਿਲੀ ਜਿਹੜੀ ਸੂਰਜ ਦੀ ਕਿਰਨਾਂ ਹੁੰਦੀਆਂ ਹੈ ਇਸ ਟਾਈਮ ਪੌਦੇ ਦੇ ਉੱਪਰ ਪੈਂਦੀਆਂ ਹੈ, ਉਹ ਪੌਦਾ ਜਲਦੀ ਮਤਲਬ ਗਰੋ ਕਰਦਾ ਹੈ। ਇਸ ਕਾਰਨ ਆਪਾਂ ਨੇ ਇਸ ਸੂਰਜ ਵਾਲੀ ਸਾਈਡ ਨੂੰ ਇਸ ਨੂੰ ਲਾਇਆ, ਨਹੀਂ ਤਾਂ ਦੂਜੀ ਸਾਈਡ ਲਾ ਵੀ ਸਕਦੇ ਸੀ, ਲੇਕਿਨ ਸਾਡਾ ਮਕਸਦ ਇਹੀ ਸੀ ਵੀ ਪੌਦੇ 'ਤੇ ਸੂਰਜ ਦਾ ਕਿਰਨਾਂ ਜਲਦੀ ਪੈਣ। ਅਤੇ ਦੂਜੀ ਗੱਲ, ਦੁਪਹਿਰ ਬਾਅਦ ਥੋੜ੍ਹੀ ਗਰਮੀ ਜ਼ਿਆਦਾ ਹੋ ਜਾਂਦੀ ਹੈ ਅਤੇ ਇਸ ਸਾਈਡ ਥੋੜ੍ਹਾ ਠੰਡਾਪਣ ਰਹਿ ਜਾਂਦਾ ਹੈ, ਕਿਉਂਕਿ ਸੂਰਜ ਦੂਸਰੀ ਸਾਈਡ ਆ ਜਾਂਦਾ ਅਤੇ ਇਸ ਕਾਰਨ ਆਪਾਂ ਨੇ ਇਹ ਇਸ ਤਰ੍ਹਾਂ ਗੋਭੀ ਲਾਈ ਹੈ ਜੀ। ਅਤੇ ਅੱਗੇ ਇਹਦੇ 'ਤੇ ਨਾ ਤਾਂ ਕੋਈ ਸਪਰੇਅ ਹੋਏਗੀ, ਕਿਉਂਕਿ ਮੌਸਮ ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ ਜੀ। ਮੌਸਮ ਦੇ ਫਰਕ ਪੈਣ ਕਾਰਨ ਨਾ ਤਾਂ ਇਹਦੇ ਵਿੱਚ ਸੁੰਡੀ ਪਏਗੀ, ਨਾ ਕੋਈ ਸਪਰੇਅ ਕਰਨੇ ਦੀ ਲੋੜ ਪਏਗੀ, ਅਤੇ ਇਹਦੇ ਵਿੱਚ ਘਾਹ ਵੀ ਬਹੁਤ ਘੱਟ ਹੋਏਗਾ, ਜਿਸ ਕਾਰਨ ਆਪਾਂ ਨੂੰ ਲਾਗਤ ਇਹਦੇ 'ਤੇ ਘੱਟ ਪਏਗੀ। ਦੇਖੋ, ਇੰਨੀ ਜਿਹੀ ਜਗ੍ਹਾ ਛੱਡ ਕੇ ਆਪਾਂ ਨੇ ਲਾਈ ਸੀਗੀ, ਉੱਪਰ ਸੁੱਕੀ ਮਿੱਟੀ ਪਈ ਹੈ, ਪਾਣੀ ਵੀ ਇੰਨਾ ਜ਼ਿਆਦਾ ਨਹੀਂ ਲਾਉਣਾ ਹੈਗਾ, ਇੰਨੀ ਜਗ੍ਹਾ ਛੱਡ ਕੇ ਪਾਣੀ ਲਾਇਆ ਹੋਇਆ ਇਹ ਆਪਾਂ ਨੇ, ਤੁਸੀਂ ਦੇਖ ਸਕਦੇ। ਇੱਕ ਚੀਜ਼ ਹੋਰ ਦੱਸਦਾ ਦੋਸਤੋ ਤੁਹਾਨੂੰ, ਜਿਹੜਾ ਇਹਦੇ ਵਿੱਚ ਸਪੇਸ ਹੈ, ਤੁਸੀਂ ਆਹ ਦੇਖੋ, ਸਪੇਸ ਘੱਟੋ ਘੱਟ 1 ਫਿੱਟ ਦਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਜੇ ਇਹ 'ਤੇ ਸੰਘਣੀ ਲਾਉਂਗੇ ਤਾਂ ਫੁੱਲ ਵਧੀਆ ਤਰੀਕੇ ਨਾਲ ਤਿਆਰ ਨਹੀਂ ਹੋਏਗਾ, ਉਹ ਮਤਲਬ ਗਰੋ ਘੱਟ ਕਰੇਗਾ। ਅਤੇ ਬਾਕੀ ਤੁਸੀਂ ਇਹਦਾ ਫੁਟਾਰਾ ਵੀ ਬਹੁਤ ਵਧੀਆ ਹੁੰਦਾ ਜੇ ਥੋੜ੍ਹੀ ਛੇਤੀ ਲਾਉਂਗੇ ਇਹਨੂੰ ਤਾਂ। ਇਸ ਕਰਕੇ ਤੁਹਾਨੂੰ ਇਹ ਜਾਣਕਾਰੀ ਦੇਣੀ ਸੀਗੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਦੋਸਤੋ, ਤਾਂ ਕਿ ਤੁਹਾਡੇ ਤੱਕ ਹੋਰ ਵਧੀਆ ਵਧੀਆ ਜਾਣਕਾਰੀ ਪਹੁੰਚਦੀ ਰਹੇ। ਧੰਨਵਾਦ ਦੋਸਤੋ।